السلام علیکم امید کرنی ہے، تھی سارے خیریت ناگو کرنل معاملے روز کوئی نہ کوئی اپڈیٹ سامنے آ رہی ہے گی ہے اور اج دی ویڈیو دے کے بھی اسی کرنل معاملے دے متعلق کوئی نمی اپ اپڈیٹ دے بارے جانا گے کی اپڈیٹ ہے گی ویڈیو دے کے سانو پتہ لگے گا سو ویڈیو ਦੇ ਨਾਲ ਜੁੜੇ ਰਹੋ ਤਾਂ ਕਿ ਤੁਸੀਂ ਅਪਡੇਟ ਦੇ ਬਾਰੇ ਜਾਣ ਸਕੋ ਕੁਝ ਚੱਲ ਕੇ ਵੀਡੀਓ ਦੇਖਨੇ ਫਰ ਕਰਦੇ ਆ ਉਸ ਤੇ ਵਿਚਾਰ ਕਰਨ ਮਾਮਲੇ ਦੇ ਵਿੱਚ ਜਿੱਥੇ ਆਪਾਂ ਰੋਜ਼ ਤੁਹਾਨੂੰ ਕੋਈ ਨਾ ਕੋਈ ਨਵੀਂ ਅਪਡੇਟ ਸੁਣਾਉਣੀ ਆ ਨਵੀਂ ਗੱਲਬਾਤ ਸੁਣਾਉਣੀ ਆ ਉਥੇ ਇੱਕ ਹੋਰ ਜਿਹੜੀ ਖਬਰ ਜੁੜੀ ਆ ਉਹ ਵੀ ਤੁਹਾਡੇ ਨਾਲ ਸਾਂਝੀ ਕਰਦੇ ਆ ਤੇ ਉਸ ਤੋਂ ਪਹਿਲਾਂ ਇੱਕ ਬਿਕਰਮਜੀਤ ਸਿੰਘ ਮਜੀਠੀਆ ਜੋ ਕਿ ਤੁਹਾਨੂੰ ਪਤਾ ਕਿ ਸਖਬੀਰ ਬਾਦਲ ਦਾ ਰਿਸ਼ਤੇਦਾਰ ਆ ਬੀਬੀ ਹਰਸਿਮਰਤ ਕੌਰ ਦਾ ਭਰਾਗਾ ਉਨੇ ਜਿਵੇਂ ਭਗਵੰਤ ਮਾਨ ਨੂੰ ਲਲਕਾਰਿਆ ਉਹ ਵੀ ਤੁਹਾਨੂੰ ਵੀਡੀਓ ਸੁਣਾਉਣੇ ਆ ਕਿ ਭਗਵੰਤ ਮਾਨ ਜੀ ਆ ਮਾੜਿਆ ਪਤਾ ਉਹਦੀ ਪਰਚਾ ਕਰ ਦੇਣਾ ਤੇ ਆ ਸਰਿਆਂ ਤੁਹਾਨੂੰ ਲਲਕਾਰੇ ਨੇ ਤੇ ਇਹਨਾਂ ਦੇ ਵੱਲ ਹੋ ਕੇ ਦਿਖਾ ਤੇ ਪਤਾ ਫਿਰ ਲੱਗੂ ਲੋਕ ਅਕਸਰ ਇਹ ਗੱਲਾਂ ਕਰਦੇ ਨੇ ਦੂਸਰੀ ਗੱਲ ਜੋ ਅੱਜ ਪੰਜਾਬ ਦੀ ਪੁਲਸਾ ਜੋ ਅੱਜਕੱਲ੍ਹ ਕਰਿਕਰੀ ਪੰਜਾਬ ਦੀ ਪੁਲਿਸ ਦੀ ਹੋ ਰਹੀ ਆ ਜਾਂ ਹੋ ਚੁੱਕੀ ਆ ਜਾਂ ਅੱਗੇ ਜਾ ਕੇ ਹੋਊਗੀ ਹੁਣ ਵੀਰਵਾਰ ਤੋਂ ਬਾਅਦ ਪਤਾ ਲੱਗੂਗਾ ਕਿ ਨਾਨਕ ਸਿੰਘ ਉੱਥੇ ਕੀ ਫਾਇਲ ਕਰਦੇ ਨੇ ਅਦਾਲਤ ਦੇ ਵਿੱਚ ਕੀ ਜਵਾਬ ਦਿੰਦੇ ਨੇ ਬਹੁਤੇ ਲੋਕਾਂ ਨੇ ਖੁੰਡ ਚਰਚਾ ਕੀਤੀ ਉਹ ਵੀ ਤੁਹਾਨੂੰ ਸੁਣਾਵਾਂਗੇ ਕਿ ਕੀ ਲੋਕ ਕਹਿੰਦੇ ਨੇ ਅਕਸਰ ਪੰਜਾਬ ਦੇ ਪੁਲਿਸ ਦੇ ਲਈ ਤੇ ਅੱਜ ਜਿਹੜਾ ਕਿ ਭਵੰਤਮਨ ਡਿੰਗਾ ਮਾਰ ਰਿਹਾ ਉਹ ਵੀ ਤੁਹਾਨੂੰ ਦੱਸ ਦਿਆਂ ਕਿ ਕੀ ਜਿਹੜਾ ਸਾਰਾ ਸਿਲਸਿਲਾ ਅੱਜ ਪੰਜਾਬ ਦੇ ਵਿੱਚ ਹਾਲਾਤ ਨੇ ਪੰਜਾਬ ਦੇ ਕੀ ਹੋ ਰਹੇ ਨੇ ਦੇ ਗੈਂਗਸਟਰਾਂ ਦੇ ਜਿਹੜਾ ਘਰ ਟਾਣ ਆਉਂਦੇ ਆ ਤੇ ਆ ਕੇ ਮੁੜ ਜਾਂਦੇ ਆ ਸਿਰਫ ਇੱਕ ਡਰਾਉਣ ਦਾ ਬਹਾਨਾ ਲਾ ਕੇ ਬਾਵਾ ਖੱਟੀ ਹੋਈ ਆ ਮਾਨਸਾ ਜ਼ਿਲ੍ਹੇ ਦੇ ਵਿੱਚ ਕਈ ਥਾਵਾਂ ਉੱਤੇ ਜਿਹੜਾ ਕਿ ਪੁੱਤ ਵੱਲੋਂ ਇਹ ਕੀਤਾ ਗਿਆ ਡਰਾਮਾ ਸ਼ੁਰੂ ਆਉਂਦੇ ਆ ਗੱਡੀਆਂ ਲੈ ਕੇ ਭਰ ਕੇ ਬੱਸਾਂ ਲੈ ਕੇ ਆਉਂਦੇ ਆ ਜੀ ਨਸੇ ਤਸਕਰ ਦਾ ਜਿਹੜਾ ਅਸੀਂ ਘਰ ਟਾਉਣੇ ਆ ਗੱਡੀਆਂ ਲੈ ਕੇ ਆਉਂਦੇ ਆ ਕਾਫਲਾ ਲੈ ਕੇ ਆਉਂਦੇ ਆ ਹਲ ਹਲ ਮਚਾ ਦਿੰਦੇ ਆ ਪਿੰਡ ਦੇ ਲੋਕ ਸਾਰੇ ਇਕੱਠੇ ਹੋਏ ਹੋ ਜਾਂਦੇ ਆ ਤੇ ਆ ਕੇ ਫਿਰ ਫੇਰ ਮੁੜ ਜਾਂਦੇ ਆ ਇਹ ਸਿਲਸਲਾ ਕਰੀਬਾ 20 ਦਿਨਾਂ ਤੋਂ ਚੱਲ ਰਿਹਾ ਪਰ ਕਹਿੰਦੇ ਕਿ ਇਹ ਪਤਾ ਨਹੀਂ ਪਲਸਾ ਫਿਰ ਉੱਥੇ ਹੀ ਗੱਲ ਆਉਂਦੀ ਆ ਕਿ ਕੀ ਇਹਨਾਂ ਨੂੰ ਡਰ ਆ ਜਿੰਨਾਂ ਲੋਕਾਂ ਤੋਂ ਡਰ ਆ ਉਤੋਂ ਹੀ ਕਿਉਂ ਘਬਰਾਉਂਦੇ ਨੇ ਜੇਕਰ ਹਾਂ ਬਿਲਕੁਲ ਸੱਚੀ ਹੋ ਨਸ਼ੇ ਦਾ ਸਦਾਗਰ ਆ ਨਸ਼ਾ ਵੇਚ ਕੇ ਔਰ ਘਰ ਬਣਾਇਆ ਜਾਂ ਨਸ਼ੇ ਦਾ ਕਰਕੇ ਜਿਹੜਾ ਵਪਾਰ ਆ ਤੁਸੀਂ ਉਹਨੂੰ ਜੇਲ੍ਹ ਦੇ ਵਿੱਚ ਡੱਕਿਆ ਤਾਂ ਫਿਰ ਦੇਰੀ ਕਾਦੀ ਆ ਕਿਉਂ ਮੁੜ ਜੰਦੇ ਆ ਕੇ ਹਲ-ਹਲ ਕਰਕੇ ਤੇ ਉਸ ਤੋਂ ਪਹਿਲਾਂ ਤੁਹਾਨੂੰ ਇੱਕ ਮੈਂ ਵੀਡੀਓ ਦਿਖਾਉਣਾ ਫਿਰ ਆਪਾਂ ਅੱਗੇ ਗੱਲਬਾਤ ਕਰਾਂਗੇ ਜਦੋਂ ਮਾਮਲਾ ਮਾਨਯੋਗ ਹਾਈ ਕੋਰਟ ਦੇ ਵਿੱਚ ਪਹੁੰਚ ਗਿਆ ਤਾਂ ਭਗਵਾਨ ਤਮਾਰ ਨੇ ਉਸ ਪਰਿਵਾਰ ਨੂੰ ਮਿਲਣ ਦਾ ਟਾਈਮ ਦੇ ਦਿੱਤਾ ਹੁਣ ਤੁਸੀਂ ਕੀ ਦੇਖਦੇ ਹੋ ਇਹਦੇ ਵਿੱਚ ਕੀ ਰਿਜਨਾ ਤੇ ਦੂਸਰੇ ਪਾਸੇ ਜਿਹੜਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਪੁਲਿਸ ਹਰ ਥਾਂ ਤੇ ਜਿਹੜੀ ਬਦਨਾਮ ਹੋ ਰਹੀ ਆ ਜਾਨੀ ਕਿ ਘਿਰ ਰਹੀ ਆ ਮੋਗਾ ਦੇ ਵਿੱਚ ਜਿਹੜਾ ਇੱਕ ਸਕੈਂਡਲ ਹੁੰਦਾਗਾ ਸੈਕਸ ਸਕੈਂਡਲ ਦੇ ਵਿੱਚ ਐਸਐਸਪੀ ਤੇ ਐਸਪੀ ਤੇ ਐਸਐਚਓ ਜਿਹੜਾ ਅਦਾਤ ਵੱਲੋਂ ਦੋਸ਼ੀ ਕਰਾਰ ਦੇ ਦਿੱਤੇ ਆ 18 ਸਾਲ ਬਾਅਦ ਜਿਹੜੇ ਇਹ ਦੋਸ਼ੀ ਕਰਾਰ ਪਾਏ ਗਏ ਆ ਪੁਲਿਸ ਮੁਲਾਜ਼ਮਾਂ ਵੱਡੇ ਅਫਸਰ ਐਸਐਸਪੀ ਐਸਪੀ ਤੇ ਐਸਐਚਓ ਸੈਕਸ ਸਕੈਂਡਲ ਬੜਾ ਮਾਮਲਾ ਹੋਇਆ ਮੋਗਾ ਦੇ ਵਿੱਚ 18 ਸਾਲ ਪੁਰਾਣਾ ਮਾਮਲਾ ਉਹਦੇ ਵਿੱਚ ਹੁਣ ਪੁਲਿਸ ਵਾਲੇ ਦੋਸ਼ੀ ਪਾਏ ਗਏ ਨੇ ਆ ਵੇਖ ਲਓ ਤਾੜੀ ਕਰ ਕਰੀ ਹੁੰਦੀ ਆਹ ਹਾਲਾਤ ਨੇ ਤੁਹਾਡੇ ਅੱਜ ਫਿਰ ਜੀ ਗੱਲ ਕਹਿੰਦੇ ਅਸੀਂ ਦੁੱਖ ਲੱਗਦਾ ਕਈਆਂ ਨੂੰ ਤੇ ਜਿਹੜਾ ਪੰਜਾਬ ਦੇ ਵਿੱਚ ਕਰਨਲ ਪਰਿਵਾਰ ਨੂੰ ਉਹਦੀ ਪਤਨੀ ਅੱਜ ਵੀ ਦਹਾਈਆਂ ਦੇ ਰਹੀ ਆ ਕਿ ਸਾਨੂੰ ਕੁੱਟਿਆ ਹੁਣ ਸਰਕਾਰ ਪੁਲਸਾ ਪਤਾ ਕੀ ਬਣਾ ਰਹੀ ਆ ਹੁਣ ਕ੍ਰਾਸ ਕੇਸ ਬਣਾਉਗੀ ਵੀ ਅਸੀਂ ਕ੍ਰਾਸ ਕੇਸ ਬਣਾ ਦਾਂਗੇ ਤਾਂ ਜਾ ਕੇ ਇਨੂੰ ਕਿ ਕਿਤੇ ਨਾ ਕਿਤੇ ਜਾ ਕੇ ਕਰਨ ਪਰਿਵਾਰ ਨੂੰ ਪੁਲਿਸ ਦੇ ਨਾਲ ਸਮਝੌਤਾ ਕਰਨਾ ਪਊਗਾ ਕਿਉਂਕਿ ਕਰਨ ਪਰਿਵਾਰ ਦੀ ਜਿਹੜੀ ਨੌਕਰੀ ਹੈ ਬਹੁਤ ਵੱਡੀ ਆ ਫੌਜ ਦੇ ਵਿੱਚ ਤੇ ਦੁੱਧੇ ਜਿਹੜੇ 4 ਇਨਸਪੈਕਟਰ ਆ ਤੇ 8 ਜਿਹੜੇ ਉਹਨਾਂ ਦੇ ਬਾਡੀਗਾਰਡ ਆ ਉਹਨਾਂ ਦੀ ਨੌਕਰੀ ਦਾ ਜਿਹੜਾ ਵੱਡਾ ਸਵਾਲ ਆ ਤੇ ਉਹਨਾਂ ਦੀ ਨੌਕਰੀ ਤਾਂ ਚਲੀ ਜਾਣੀ ਆ ਡਿਸਮਿਸ ਹੋਣੇ ਨੇ ਤੇ ਇਹ ਵੱਡੇ ਜਿਹੜੇ ਸਵਾਲ ਇਹਨਾਂ ਨੇ ਇਹ ਸੋਚਿਆ ਕਿ ਅਸੀਂ ਕਰਨ ਪਰਿਵਾਰ ਨੂੰ ਹੁਣ ਕਵੇਂ ਦਿਵਾਉਣਾਗਾ ਤੇ ਇਹ ਤੇ ਥੋੜੀ ਮੈਂ ਤੁਹਾਨੂੰ ਇੱਕ ਵੀਡੀਓ ਸੁਣਾ ਦੇਵਾਂ ਐਸਐਸਪੀ ਨਾਨਕ ਸਿੰਘ ਬਾਰੇ ਇੱਕ ਪੁਲਿਸ ਅਫਸਰ ਹੀ ਕੀ ਕਹਿੰਦਾਗਾ ਕਿ ਉਹਨੇ ਬਠਿੰਡੇ ਦੇ ਵਿੱਚ ਜਦੋਂ ਐਸਐਸਪੀ ਹੁੰਦਾ ਸੀ ਕੀ ਕੁਝ ਕੀਤਾ ਇਹ ਤੁਹਾਨੂੰ ਸੁਣਾਉਣੇ ਪਹਿਲਾਂ ਵੀਡੀਓ ਸੁਣੋ ਫਿਰ ਆਪਾਂ ਐਸਐਸਪੀ ਸਰਦਾਰ ਨਾਨਕ ਸਿੰਘ ਨਾ ਨਾਨਕ ਸਿੰਘ ਰੱਖਣ ਦੇ ਨਾਲ ਕੋਈ ਉਹ ਗੁਣ ਜੋੜਨੇ ਜ਼ਰੂਰੀ ਨਹੀਂ ਕਿਉਂਕਿ ਦੋ ਕੁ ਗੱਲਾਂ ਤੇਨਾਂ ਦੀਆਂ ਮੈਂ ਵੀ ਜਾਣਦਾ ਜਦੋਂ ਐਸਐਸਪੀ ਬਠਿੰਡਾ ਸਨ ਇੱਕ ਰਿਟਾਇਰਡ ਐਸਐਸਪੀ ਵਿਜੀਲੈਂਸ ਖੁਸ਼ੀ ਮੁਹੰਮਦ ਬਠਿੰਡੇ ਤੋਂ ਹੀ ਰਿਟਾਇਰ ਹੋਏ ਔਰ ਐਸਐਸਪੀ ਰੈਂਕ ਲੌਕਡਾਊਨ ਦੇ ਵਿੱਚ ਉਹ ਵੀਡੀਓ ਤੁਸੀਂ ਸਾਰਿਆਂ ਨੇ ਦੇਖੀ ਆ। ਉਸ ਰਿਟਾਇਰਡ ਅਫਸਰ ਦੇ ਸਾਹਮਣੇ ਜੋ ਉਹਦੇ ਬੱਚੇ ਦੇ ਨਾਲ ਇੰਨੇ ਵਿਹਾਰ ਕੀਤਾ ਸੀ ਉਸ ਅਫਸਰ ਨਾਲ ਜਿਹੜਾ ਵਿਹਾਰ ਕੀਤਾ ਸੀ। ਤੇ ਉਹ ਅੰਦਰ ਇਹਨੂੰ ਕਰੋ ਬੰਦ ਨੂੰ ਇਹ ਜੋ ਥਾਣੇ। ਕੀ ਉਹ ਘਰੇ ਜਾ ਕੇ ਅਫਸਰ ਸੋਚਦਾ ਹੋਊਗਾ ਉਹਦੇ ਬੱਚੇ ਆਪਦੇ ਪਿਓ ਵੱਲ ਕੀ ਦੇਖਦੇ ਹੋਣਗੇ ਵੀ ਆ ਸਾਡਾ ਪਿਓ ਐਸਐਸਪੀ ਰਿਟਾਇਰ ਹੋਇਆ। ਇਹਦੀ ਆ ਇੱਜ਼ਤ ਐ ਇਹਨਾਂ ਦੇ ਮਹਿਕਮੇ 'ਚ। ਮੈਂ ਕਹਿੰਦਾ ਲਾਹਨਤ ਹੈ ਜੀ ਨੌਕਰੀ ਕਰਨ ਦੀ ਯਾਰ ਮੈਂ 27-22 ਸਾਲ ਨੌਕਰੀ ਕੀਤੀ ਜਾਂ ਤੁਹਾਨੂੰ ਇਹ ਅੰਦਰ ਦੀਆਂ ਗੱਲਾਂ ਦੱਸੀਏ ਨਾ ਆ ਜਿਹੜੇ ਸਾਡੇ ਵਰਗੇ ਆ ਮੁੱਛਾਂ ਏ ਕਰਕੇ ਤੇ ਆ ਮੋਢਿਆਂ ਤੇ ਸਟਾਰ ਲਾ ਕੇ ਫੂੰਫੂ ਕਰਦੇ ਫਿਰਦੇ ਆ ਜਿਹੜੀ ਦੁਰਦਸ਼ਾ ਇਹ ਅਫਸਰ ਕਰਦੇ ਆ ਗੰਦੀਆਂ ਗਾਲਾਂ ਧੀਆਂ ਦੀਆਂ ਗਾਲਾਂ ਤੱਕ ਅਫਸਰ ਕੱਢਦੇ ਮਲਾਇਕ ਕਿਹੜੀ ਗੱਲ ਕਰਦੇ ਤੁਸੀਂ ਅਜਿਹਾ ਸੋਚਦੇ ਹੁੰਦੇ ਸੀ ਚਲੋ ਜਦੋਂ ਅਸੀਂ ਭਰਤੀ ਹੋਏ ਅਸੀਂ ਮੱਧ ਵਰਗੀ ਘਰਾਂ ਚੋਂ ਗਏ ਉਹਨੇਕ ਪੜੇ ਲਿਖੇ ਸੀਗੇ ਪਰ ਹੁਣ ਤਾਂ ਉਮੀਦ ਇਹ ਕੀਤੀ ਜਾਂਦੀ ਸੀ ਵੀ ਆ ਪੀੜ੍ਹੀ ਤਾਂ ਬੜੀ ਪੜੀ ਲਿਖੀ ਆ ਚੰਗੇ ਘਰਾਂ ਚੋਂ ਆਏ ਆ ਹੁਣ ਪੀੜੀ ਕਾਦੀ ਪੜੀ ਲਿਖੀ ਐ ਬਾਈ ਗੱਲ ਸੱਚੀ ਕਰੇਗਾ ਕਿ ਹੁਣ ਅਸੀਂ ਉਮੀਦ ਲਗਾਈ ਸੀ ਕਿ ਨਵੇਂ ਨੌਜਵਾਨ ਭਰਤੀ ਹੋਏ ਨੇ ਵੀ ਨਵੇਂ ਸੁਧਰਨਗੇ ਸੁਧਾਰ ਕਰਨਗੇ ਪੁਲਿਸ ਦੇ ਵਿੱਚ ਸੁਧਾਰ ਹੋਊਗਾ ਪਰ ਪਹਿਲਾਂ ਤਾਂ ਅੰਡਾ ਚੁਰ ਅੰਡੇ ਚੋਰੀ ਕਰਦੇ ਸੀ ਹੁਣ ਵਾਲੇ ਤਾਂ ਬਦੰਤਰਾ ਨੇ ਟਰਾਲੀਆਂ ਚੋਰੀ ਕਰਨ ਲੱਗ ਪਏ ਜਿਹੜੀਆਂ ਕਿਸਾਨਾਂ ਦੀਆਂ ਟਰਾਲੀ ਚੋਰੀ ਕਰ ਲਈ ਉਹ ਵੀ ਟਰਾਲਾ ਟਰਾਲੀ ਵੀ ਨਹੀਂ ਵੱਡਾ ਟਰਾਲਾ ਚੋਰੀ ਕਰ ਲਿਆ ਐਦੀ ਸ਼ਰਮ ਵਾਲੀ ਹਿਆ ਵਾਲੀ ਗੱਲ ਕਿੱਥੋਂ ਹੋ ਗਈ ਇਹ ਹਾਲਾਤ ਨੇ ਪੁਲਿਸ ਪੰਜਾਬ ਪੁਲਿਸ ਦੇ ਫਿਰ ਆਪਣੇ ਇਹ ਔਗੁਣਾ ਨੂੰ ਸਪਾਉਣ ਦੇ ਲਈ ਫਿਰ ਇਹ ਡਰਾਮੇ ਕਰਦੀ ਆ ਪੁਲਸਾ ਫਿਰ ਤਰ੍ਹਾਂ ਤਰ੍ਹਾਂ ਦੇ ਜਿਹੜਾ ਕਿ ਲੋਕਾਂ ਤੇ ਤਸੱਦਦ ਕਰਦੀ ਆ ਫਿਰ ਇੱਕ ਹਵਾ ਬਣਾਉਂਦੀ ਆ ਫਿਰ ਡਰਾਮੇ ਕਰਦੀ ਆ ਫਿਰ ਲੋਕਾਂ ਨੂੰ ਡਰਾਉਂਦੀ ਆ ਫਿਰ ਇੱਕ ਹੂਟਰ ਬਜਾ ਬਜਾ ਕੇ ਲੋਕਾਂ ਪਰ ਜਿਹੜਾ ਦਹਿਸਤ ਪੈਦਾ ਕਰਦੀ ਆ ਇਹਨਾਂ ਦੇ ਕਾਰਨਾਮੇ ਮੈਂ ਸਾਰੇ ਜਾਣਦਾਗਾ ਨੇੜੇ ਹੋ ਕੇ ਦੇਖੇ ਹੋਏ ਨੇ ਸਹੀ ਇਹ ਗੱਲ ਵੀਰ ਦੀ ਕਿ ਗਾਲਾਂ ਕੱਢਦੇ ਨੇ ਅਫਸਰ ਛੋਟੇ ਮੁਲਾਜ਼ਮਾਂ ਨੂੰ ਅੱਜ ਬਹੁਤੇ ਮੁਲਾਜ਼ਮਾਂ ਨੇ ਜਿਹੜੇ ਉਹ ਕਹਿੰਦੇ ਆ ਕਿ ਅਸੀਂ ਤਾਂ ਪੰਗਾ ਲੈ ਲਿਆ ਪੁਲਿਸ ਦੇ ਵਿੱਚ ਭਰਤੀ ਹੋ ਕੇ ਕਿ ਸਾਨੂੰ ਤਾਂ ਹੁਣ ਲੋਕ ਇਹ ਕਹਿਣ ਲੱਗ ਪਏ ਕਿ ਪੁਲਿਸ ਵਾਲਿਆਂ ਨੂੰ ਹੁਣ ਤਾਂ ਯਾਰ ਕੋਈ ਸਾਖ ਵੀ ਨਹੀਂ ਕਰਦਾ ਇਤੋਂ ਤੱਕ ਗੱਲਾਂ ਹੁੰਦੀਆਂ ਨੇ ਇਹ ਇਹ ਗੱਲਾਂ ਹੁੰਦੀਆਂ ਨੇ ਐਡਾ ਕਰਤਾਰ ਨੀਮਾ ਤੁਸੀਂ ਐਡਾ ਘਠਿਆ ਕਰਤਾਰ ਜਿਹੜਾ ਤੁਸੀਂ ਥੱਲੇ ਲੈ ਆ ਡਾਊਨ ਕਰ ਦਿੱਤਾ ਕੁਝ ਚੰਦ ਕ ਬੰਦਿਆਂ ਨੇ ਸਾਰੇ ਮੁਲਾਜ਼ਮਾਂ ਨੂੰ ਜਿਹੜਾ ਸਾਰੀ ਪੁਲਿਸ ਨੂੰ ਜਿਹੜਾ ਤੁਸੀਂ ਦਾਗ ਲਾ ਦਿੱਤਾ ਜਿਹੜਾ ਧੱਬਾ ਲੱਗਿਆ ਹੋਇਆਗਾ ਇਹ ਪਹਿਲਾਂ 90 92 ਦੇ ਹੱਕ ਵਿੱਚ ਤੁਹਾਡੇ ਉੱਤੇ ਲੱਗਿਆ ਸੀ ਕਿ ਤੁਸੀਂ ਘਰਾਂ ਦੇ ਵਿੱਚ ਬੱਚੜ ਅਫਸਰਾਂ ਨੇ ਚੁੱਕ-ਚੁੱਕ ਕੇ ਨੌਜਵਾਨਾਂ ਨੂੰ ਮਾਰਿਆ ਸਮੇਤ ਸੈਣੀ ਕੇ ਪੀਐਸ ਗੱਲ ਵਰਗਿਆਂ ਨੇ ਸਵਾਰਨ ਘੋਟ ਨੇ ਵਰਗਿਆਂ ਨੇ ਹੋਰ ਪਤਾ ਨਹੀਂ ਕਿੰਨੇ ਜ਼ਾਲਮ ਬੈਠੇ ਨੇ ਜਿਹੜੇ ਪੁਲਿਸ ਦੇ ਅਫਸਰ ਹੈ ਜਿਉਂਦੇ ਆ ਕੁਝ ਮਰ ਖੱਪ ਗਏ ਉਹਨਾਂ ਨੇ ਕਵੇਂ ਨੌਜਵਾਨਾਂ ਦਾ ਜਿਹੜਾ ਘਾਣ ਕੀਤਾ ਉਹਨਾਂ ਨੂੰ ਘਰਾਂ ਦੇ ਵਿੱਚ ਚੁੱਕ-ਚੁੱਕ ਕੇ ਕਿਦਾ ਨਹਿਰ ਉੱਤੇ ਮੁਕਾਬਲਾ ਬਣਾ ਦਿੱਤਾ ਕਿਸੇ ਦਾ ਖੇਤਾਂ ਤੇ ਲੈ ਕੇ ਮੁਕਾਬਲਾ ਬਣਾ ਦਿੱਤਾ ਤੇ ਫੇਤੀਆਂ ਸ਼ਤਾਰ ਲਗਾਉਂਦੇਗੇ ਅਇ ਤੋਦਕੋ ਕਿ ਇੱਕ ਮੁਲਾਜ਼ਮ ਨੇ ਮੈਨੂੰ ਗੱਲ ਦੱਸੀ ਉਹਨੂੰ ਪਤਾ ਨਹੀਂ ਸੀ ਕਿ ਪੱਤਰਕਾਰ ਆ ਕਿ ਮੀਡੀਆ ਦੇ ਵਿੱਚ ਕੰਮ ਕਰਦਾ ਉਹਨੇ ਗੱਲ ਦੱਸੀ ਕਿ ਕਹਿੰਦਾ ਜਦੋਂ ਕਈ ਵਾਰੀ ਕਹਿੰਦਾ ਲਾ ਜਾ ਕੇ ਮਾਰ ਕੇ ਬੰਨ ਕੇ ਜਦੋਂ ਬੰਦੇ ਨੂੰ ਆਦਮ ਹੋ ਜਾਂਦਾ ਉਹ ਸਿੱਟ ਕੇ ਜਾਂ ਭੱਜ ਜਾਂਦੇ ਕਿਦਾ ਕਈ ਅਫਸਰ ਤਾਂ ਐਡੇ ਗੰਦੇ ਸੀ ਕਹਿੰਦਾ ਉਹਨਾਂ ਦੇ ਕਈ ਵਾਰੀ ਸੋਨੇ ਦੀਆਂ ਸੰਪਾ ਜਾਂ ਕੜੇ ਪਾਏ ਹੁੰਦੇ ਸੀ ਕਹਿੰਦਾ ਉਹ ਵੀ ਲਾ ਲੈਂਦੇ ਸੀ ਆ ਹਾਲਾਤ ਨੇ ਆਹਾ ਜਿਹੜੇ ਮੈਂ ਦੱਸ ਰਿਆਂ ਇਹ ਇੱਕ ਜਿਹੜਾ ਆਪਾਂ ਕਹਿੰਦੇ ਆ ਕਿ ਪੰਜਾਬ ਪੁਲਿਸ ਦੇ ਜਿਹੜਾ ਇੱਕ ਜਵਾਨ ਨੇ ਇਹ ਗੱਲ ਮੈਨੂੰ ਦੱਸੀ ਹਕੀਕਤ ਦੱਸੀ ਕਹਿੰਦਾ ਇਹ ਗੱਲਾਂ ਬਾਈ ਸੱਤੋ ਕਰਾਉਂਦੇ ਰਹੇ ਆ ਕਹਿੰਦਾ ਆਪ ਖੁਦ ਜੇ ਵੱਡੇ ਵੱਡੇ ਅਫਸਰ ਕਹਿੰਦਾ ਉਹਨਾਂ ਦੇ ਕੜੇ ਲਾ ਕੇ ਲੈ ਜਾਂਦੇ ਸੀ ਕਹਿੰਦਾ ਫੜ ਕੇ ਮੁਕਾਬਲਾ ਕਹਿੰਦੇ ਮੁਕਾਬਲਾ ਬਣਾਤਾ ਕਿਤੇ ਕਿਸੇ ਨਾਲ ਬੰਨ ਕੇ ਮਾਰ ਦਿੰਦੇ ਸੀ ਗੋਲੀਆਂ ਕਿਤੇ ਕਿਸੇ ਨਾਲ ਬੰਨ ਕੇ ਇਹ ਕੈਰ ਕਮਾਇਆ ਜਾ ਉਸ ਤੋਂ ਬਾਅਦ ਲੱਗਦਾ ਸੀ ਕਿ ਪੰਜਾਬ ਪੁਲਿਸ ਦਾ ਇੱਕੋ ਦੌਰ ਨੰਨ ਚੱਲਿਆ ਅਗਲਾ ਦੌਰ ਹੈ ਜਿਹੜਾ ਵਧੀਆ ਆਵੇਗਾ ਲੋਕ ਸੁਧਰਨਗੇ ਤੇ ਪੁਲਿਸ ਵੀ ਸੁਧਰੇਗੀ ਪੌਛਾਲੇ ਪੈਸਾ ਇਹਨਾਂ ਦੀ ਕਿੱਡੀ ਵੱਡੀ ਇਹਨਾਂ ਦੀ ਤਨਖਾਹ ਹੋਵੇ ਚਾਹੇ ਇਹਨਾਂ ਲੱਖ ਹੋਵੇ ਚਾਹੇ 1.5 ਲੱਖ ਹੋਵੇ ਚਾਹੇ 70-75 ਹਜ਼ਾਰ ਰੁਪਿਆ ਹੋਵੇ ਪਤੰਦਰ ਰੁਪਏ ਲੈਣ ਹੋਣੀ ਛੱਡਦੇ ਰੇ ਇਸ ਤੋਂ ਲੈਣ ਤਾਂ ਹਟਦੇ ਨਹੀਂ ਇਹ ਪਤਾ ਨਹੀਂ ਇਹਨਾਂ ਦੇ ਕੀ ਅੰਦਰ ਬੈਠਾ ਹੋਇਆਗਾ ਕਿ ਰਿਸਵ ਤੋਂ ਬਿਨਾ ਤਾਂ ਇਹਨਾਂ ਦਾ ਢਿੱਡ ਭਰਦੇ ਨਹੀਂ ਇਹਨਾਂ ਦਾ ਇੱਕ ਮੈਂ ਕਹਿੰਦਾ ਕਿ ਇੱਕ ਕਿੱਤਾ ਬਣ ਚੁੱਕੀ ਆ ਇੱਕ ਆਦਤ ਪੈ ਗਈ ਜਿਵੇਂ ਕਹਿੰਦੇ ਪਸੂ ਨੂੰ ਰੱਸਾ ਚੱਪਣ ਦੀ ਆਦਤ ਪੈ ਜੇ ਉਹਦੇ ਵਿੱਚ ਇੱਕ ਗੋਹਾ ਲਾ ਦੇ ਤੁਸੀਂ ਉਹ ਹਟਦਾ ਨਹੀਂ ਕਹਿੰਦੇ ਉਹਨੇ ਰੱਸਣਾ ਚੱਬੇ ਚੱਪਣਾ ਉਹ ਇਹ ਹਾਲਾਤ ਨੇ ਪੁਲਿਸ ਦੇ ਤੁਸੀਂ ਜਿੰਨਾ ਮਰਜ਼ੀ ਤੁਸੀਂ ਆਪਣੀ ਸਰਕਾਰ ਇਹਨਾਂ ਤੇ ਪਾਬੰਦੀ ਲਾ ਦੇ ਕਿੰਨੇ ਮਰਜ਼ੀ ਨੂੰ ਫੜ ਲਿਆ ਐਸਾ ਕਿੰਨੇ ਫੜੇ ਨੇ ਤਹਿਸੀਲਦਾਰ ਫੜੇ ਨੇ ਪਟਵਾਰੀ ਫੜੇ ਨੇ ਸਾਰੇ ਮੈਕਮੇ ਦੀ ਗੱਲ ਆ ਇਕੱਲੇ ਪੁਲਿਸ ਮੈਕਮੇ ਦੀ ਸਾਰੇ ਮੈਕਮੇ ਦੇ ਵਿੱਚ ਇਹੀ ਹਾਲ ਆ ਤੇ ਹੁਣ ਤੁਹਾਨੂੰ ਕੀ ਲੱਗਦਾ ਕਿ ਕਰਨਲ ਪਰਿਵਾਰ ਨੂੰ ਜੇ ਭਗਵੰਤ ਮਾਨ ਮਿਲ ਰਿਹਾ 31 ਮਾਰਚ ਨੂੰ ਕਿ ਤੁਹਾਨੂੰ ਲੱਗਦਾ ਕਿ ਭਗਵੰਤ ਮਾਨ ਸਮਝੌਤਾ ਕਰਨ ਦੇ ਤਹਿਤ ਖ ਜਾਵੇਗਾ ਪਰਿਵਾਰ ਦੇ ਉੱਪਰ ਦਬਾਅ ਪਾਵੇਗਾ ਜਿਹੜੇ ਇਸ ਗੱਲ ਦੇ ਨਾਲ ਸਹਿਮਤ ਨੇ ਜਰੂਰ ਕਮੈਂਟ ਕਰਕੇ ਦੱਸਿਓ ਕਿ ਭਗਵੰਤ ਮਾਨ ਸਮਝੌਤਾ ਕਰਾਉਣ ਦੇ ਲਈ ਜਿਹੜਾ ਕਿ ਪੂਰਾ ਤਤ ਪਰ ਜ਼ੋਰ ਲਾਊਗਾ ਆਖਰ ਪੰਜਾਬ ਦਾ ਮੁੱਖ ਮੰਤਰੀ ਆ ਕੀ ਦਿਲਾਸਾ ਦੂਆ ਪਰਿਵਾਰ ਨੂੰ ਦੇਖਦੇ ਆ ਕਿ ਪਰਿਵਾਰ ਜੇਕਰ ਸਮਝੌਤੇ ਤੇ ਖੜਦਾ ਜਾਂ ਸਮਝੌਤਾ ਕਰਦਾ ਤੇ ਫਿਰ ਜਿਹੜੇ ਲੱਖਾਂ ਸੈਨਿਕ ਨੇ ਜਿਨ੍ਹਾਂ ਨੇ ਇਕੱਠਾ ਕੀਤਾ ਸੀ ਉਹਨਾਂ ਦੀਆਂ ਜਿਹੜੀਆਂ ਮੈਂ ਕਹਿੰਦਾ ਆਖੇ ਜਿਲਾਂ ਤੇ ਜਿਹੜਾ 60 ਦਾ ਜ਼ਰੂਰ ਵੱਜੂਗੀ ਪਰ ਮੈਨੂੰ ਨਹੀਂ ਲੱਗਦਾ ਕਿ ਪ੍ਰਵਾਸ ਮਝੌਤਾ ਕਰੂਗਾ ਕਿਉਂਕਿ ਉਹਨਾਂ ਦੀ ਪਤਨੀ ਬੜੀ ਕੈਨੇਡਰ ਤੇ ਬਹਾਦਰ ਅੱਜ ਦੇ ਟਾਈਮ 'ਚ ਗਿਣੀ ਜਾਂਦੀ ਆ ਦੇਖੋ ਭਾਈ ਕੱਲ ਨੂੰ ਜੇਕਰ ਇਹ ਜੀ ਗੱਲ ਹੁੰਦੀ ਆ ਫਿਰ ਆਉਣ ਵਾਲਾ ਵਕਤ ਦੱਸੂਗਾ ਤੁਸੀਂ ਇਸ ਵੀਡੀਓ ਨੂੰ ਬਾਅਦ ਤੋਂ ਬਾਅਦ ਸ਼ੇਅਰ ਕਰਨਾ ਆਪਣੇ ਕਮੈਂਟ ਵੀ ਜਰੂਰ ਲਿਖਣੇ ਨੇ ਧੰਨਵਾਦ ਵਹਿਜ ਜੀ ਦਾ ਖਾਲਸਾ ਵਹਿਜ ਜੀ ਕੀ ਫਤਿਹ ਕਰਨਲ ਮਾ ਥੈਰੇ ਪਿਛਲੇ ਕੁਝ ਦਿਨਾਂ ਤੋਂ ਚੱਲ ਰਿਹਾ ਹੈ ਰਗਾ ਅਤੇ ਰੋਜ਼ ਕੋਈ ਨਾ ਕੋਈ ਨਵੀਂ ਚੀਜ਼ ਸਾਹਮਣੇ ਆ ਰਹੀ ਹੈਗੀ ਹੈ ਹੁਣ ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਵੀ ਦੇਖਿਆ ਕਿ ਕੰਨਾਂ ਦੇ ਮਾਮਲੇ ਵਿੱਚ ਜੜੀ ਅਪਡੇਟ ਆਈ ਹੈ ਉਸ ਦੇ ਬਾਰੇ ਤੁਸੀਂ ਜਾਣਕਾਰੀ ਲਈ ਕਿ ਹਈਏ ਤੱਕ ਕੋਈ ਵੀ ਠੋਸ ਗੱਲਬਾਤ ਸਾਹਮਣੇ ਨਿਕਲ ਕੇ ਨਹੀਂ ਆ ਰਹੀ ਹੁਣ ਜੜੀ ਇੱਕ ਚੀਜ਼ ਸਾਹਮਣੇ ਆ ਰਹੀ ਉਹ ਇਹ ਹੈ ਕਿ ਪੁਲਿਸ ਜੀ ਤੇ ਪੰਜਾਬ ਸਰਕਾਰ ਦੀ ਇੱਕ ਕੋਸ਼ਿਸ਼ ਹੈ ਕਿ ਜਿਹੜਾ ਹੈ ਕ੍ਰਾਸ ਕੇਸ ਬਣਾਇਆ ਜਾ ਕੇ ਬਣਾਇਆ ਜਾਵੇ ਤਾਂ ਕਿ ਇਹ ਜਿਹੜਾ ਮਾਮਲਾ ਹੈ ਇਹ ਰਫਾਫਾ ਹੋ ਜਾਵੇ ਔਰ ਇਹਦੇ ਵਿੱਚ ਜਿਹੜੇ ਦੋਸ਼ੀ ਹੈ ਪੁਲਿਸ ਵਾਲੇ ਉਹ ਵੀ ਬਚ ਜਾਣ ਕਿਉਂਕਿ ਉਹਨਾਂ ਦੀਆਂ ਨੌਕਰੀਆਂ ਦੇ ਜਾਣ ਦਾ ਖਤਰਾ ਹੈਗਾ ਵੈ ਔਰ ਪੰਜਾਬ ਸਰਕਾਰ ਦੀ ਵੀ ਇਹੀ ਕੋਸ਼ਿਸ਼ ਹੈ ਕਿ ਇਸ ਮਾਮਲੇ ਨੂੰ ਰਫਾਫਾ ਕੀਤਾ ਜਾਵੇ ਕਿਉਂਕਿ ਇਹ ਮਾਮਲਾ ਬਹੁਤ ਜ਼ਿਆਦਾ ਆ ਵੱਡੇ ਲੈਵਲ ਤੇ ਚਲਾ ਗਿਆ ਹੈਗਾ ਹੈ ਔਰ ਇਹਦੇ ਵਿੱਚ ਬਹੁਤ ਜ਼ਿਆਦਾ ਜਿਹੜੇ ਆਰਮੀ ਦੇ ਵੱਡੇ ਵੱਡੇ ਅਫਸਰ ਹੈ ਉਹਨਾਂ ਦੀ ਇਨਵੋਲਵਮੈਂਟ ਵੀ ਹੋ ਗਈ ਹੈ ਜੀ ਹੈ ਔਰ ਹਰ ਤਰਫੋਂ ਇਹੀ ਮੰਗ ਕੀਤੀ ਜਾ ਰਹੀ ਹੈਗੀ ਹੈ ਕਿ ਇਹਨਾਂ ਨੂੰ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਿੱਤੀ ਜਾਵੇ ਇਸ ਲਈ ਹੁਣ ਜਿਹੜੀ ਪੰਜਾਬ ਸਰਕਾਰ ਦੀ اگلی چال ہے یا اگلا جڑا انہوں کا منصوبہ وہ یہی نظر آ رہا ہے کہ کراس کیس دی کوشش کی دی ہے تاکہ مجدو کراس کیس ہو جائے گا تے معاملہ جڑا کمزور پی گا اور سلح صفائی تے معاملہ نبڑ جائے گا باقی تو رائے رکھ دوں کمنٹس وچ لازمی دس روکی اپنا ڈیر سارا خیال ملیں گے اگلی ویڈیو نال اللہ حافظ